Stock clear sale Alisher ਵਾਲਿਆਂ ਦਾ ਕੱਪੜਾ ਸ਼ੋਰੂਮ, ਚਾਰ ਦਿਨਾਂ ਦੀ ਸੇਲ ਹੋ ਰਹੀ ਪੰਦਰਾਂ ਤਰੀਕ ਤੱਕ ਹੈ ਜੀ, ਅੱਜ ਗਿਆਰਾਂ ਤਰੀਕ ਹੋ ਗਈ। ਰਸੀਆ ਬ੍ਰਾਂਡ ਦਾ ਸਟਾਕ ਆਇਆ ਜੀ, ਰਸੀਆ ਬ੍ਰਾਂਡ ਦਾ। ਸੱਤ ਸੌ ਅੱਠ ਸੌ ਰੁਪਏ ਦਾ ਰੇਟ ਸੀਗਾ, ਪੰਜ ਸੌ ਰੁਪਏ ਦਾ ਸੂਟ ਕਰਤਾ। ਪੰਜ ਸੌ ਰੁਪਏ ਦਾ ਪ੍ਰਿੰਟ ਸੂਟ, ਗਰਮੀ ਵਾਲਾ ਸੂਟ ਨਿਆਰੇਦਾਰ, ਉਹ ਵੀ ਬ੍ਰਾਂਡ ਰਸੀਆ ਦਾ ਜੀ। ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਾਈ ਚੱਲੋ ਔਰ ਜਾਂ ਵਿਜ਼ਿਟ ਕਰ ਲਓ ਅਲੀਸ਼ੇਰ ਵਾਲਿਆਂ ਦਾ ਕੱਪੜੇ ਸ਼ੋਰੂਮ ਦੇ ਵਿੱਚ। ਕੱਪੜੇ ਦੇ ਸ਼ੋਰੂਮ ਦੇ ਵਿੱਚ stock clear sale ਹੈ ਜੀ। ਜਿਹੜਾ ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ ਹੈ, ਉਹਦੇ ਵਿੱਚ ਜਿੰਨਾ ਸਟਾਕ ਕੱਪੜਾ ਪਿਆ ਜੀ, ਸਾਰਾ ਕਲੀਅਰ ਕਰਨਾ, ਸਾਰਾ ਆਪਣੇ ਰੈਨੋਵੇਸ਼ਨ ਦਾ ਕੰਮ ਕਰਾਉਣਾ ਹੈ। ਜਲਦੀ ਜਲਦੀ ਵਿਜ਼ਿਟ ਕਰੋ ਅਲੀਸ਼ੇਰ ਵਾਲਿਆਂ ਦਾ ਕੱਪੜਾ ਸ਼ੋਰੂਮ, ਥਾਣਾ ਰੋਡ, ਭੀਖੀ। ਜਿਨ੍ਹਾਂ ਨੇ ਆਨਲਾਈਨ ਆਰਡਰ ਕਰਨਾ, ਆਨਲਾਈਨ ਆਰਡਰ ਕਰ ਸਕਦੇ ਹੋ। ਜਿਨ੍ਹਾਂ ਨੇ ਵਿਜ਼ਿਟ ਕਰਨਾ, ਵਿਜ਼ਿਟ ਕਰ ਸਕਦੇ ਹੋ। ਸਾਰੇ ਕੱਪੜੇ ਦੇ ਉੱਪਰ ਓਵਰ ਡਿਸਕਾਊਂਟ ਲਾਈ ਜਾਂਦੇ ਜੀ, ਓਵਰ ਡਿਸਕਾਊਂਟ ਸਾਰੇ ਕੱਪੜੇ। ਡੇ ਬਾਈ ਡੇ ਅਸੀਂ ਹਰੇਕ ਵੀਡੀਓ ਪਾ ਰਹੇ ਹਾਂਗੇ, ਹਰੇਕ ਵੀਡੀਓ ਦੇ ਵਿੱਚ ਰੇਟ ਓਵਰ ਘਟਾ ਘਟਾ ਕੇ ਕੱਪੜਾ ਕੱਢ ਰਹੇ ਹਾਂ ਜੀ। ਜਿੰਨਾ ਸਟਾਕ ਸਾਰਾ ਸਾਡੇ ਕੋਲ ਨਵਾਂ ਆਇਆ ਹੋਇਆ ਸੀ, ਸਾਰਾ ਸਟਾਕ ਕਲੀਅਰ ਕਰਨਾ, ਰੈਨੋਵੇਸ਼ਨ ਕਰਾਉਣੀ ਹੈ ਸ਼ਾਪ ਦੀ, ਤਾਂ stock clear sale ਹੈ ਜੀ। Stock clear sale, brand ਦਾ ਕੱਪੜਾ ਸਾਰਾ ਮਿੱਟੀ ਦੇ ਭਾਅ ਕੱਪੜਾ ਕਰਤਾ ਜੀ, ਮਿੱਟੀ ਦੇ ਭਾਅ। ਰੇਟ ਰਹੂਗਾ ਜੀ ਇਹਦਾ ਪੰਜ ਸੌ ਰੁਪਏ ਦਾ ਪੰਜ ਮੀਟਰ ਸੂਟ, ਪੰਜ ਸੌ ਰੁਪਏ ਦਾ ਪੰਜ ਮੀਟਰ ਸੂਟ, ਬ੍ਰਾਂਡ ਰਸੀਆ ਦਾ ਆਲ ਓਵਰ ਸੂਟ ਆ ਜੀ। ਫੈਬਰਿਕ ਬਹੁਤ ਪਿਆਰਾ ਹੈ, ਮੱਖਣ ਮਲਾਈ ਕੱਪੜਾ ਜੀ, ਮੱਖਣ ਮਲਾਈ ਜਮਾ। ਡਿਜ਼ਾਈਨ ਚੈੱਕ ਕਰ ਲਓ, ਸਕਰੀਨਸ਼ਾਟ ਲੈ ਕੇ ਨਾਲੋਂ ਨਾਲ ਆਰਡਰ ਬੁੱਕ ਕਰਾ ਲਓ ਜੀ। ਰੇਟ ਰਹੂਗਾ ਸਿਰਫ ਪੰਜ ਸੌ ਰੁਪਏ, ਪੰਜ ਸੌ ਰੁਪਏ, ਪੰਜ ਸੌ ਰੁਪਏ। ਪੰਜ ਮੀਟਰ ਸੂਟ ਸਿਰਫ ਪੰਜ ਸੌ ਰੁਪਏ ਦੇ ਵਿੱਚ, ਉਹ ਵੀ ਰਸੀਆ ਬ੍ਰਾਂਡ ਦਾ ਜੀ। ਦੋ ਸੂਟਾਂ ਦਾ ਆਰਡਰ ਹੋਊਗਾ ਜੀ ਘੱਟੋ ਘੱਟ, ਦੋ ਸੂਟ ਹਜ਼ਾਰ ਰੁਪਏ ਦੇ, ਪਚੱਤਰ ਰੁਪਏ ਆਨਲਾਈਨ ਪੇਮੈਂਟ ਤੇ ਸ਼ਿਪਿੰਗ, ਕੈਸ਼ ਔਨ ਡਿਲੀਵਰੀ ਦੇ ਡੇਢ ਸੌ ਰੁਪਏ।